ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਅੱਜ ਕੈਨੇਡਾ ਦੇ ਵਿੱਚ ਬਾਈ ਇੱਕ ਬੜੀ ਦੁਰਭਾਗਿਆ ਖਬਰ ਸੁਣਨ ਨੂੰ ਮਿਲੀ ਆ ਕਿ ਇੱਕ ਕੁੜੀ ਦਾ ਕਹਿ ਲਓ ਵੀ ਬੋਡੀ ਮਿਲੀ ਆ, ਕਤਲ ਹੋ ਗਿਆ, ਕਿੱਦਾਂ ਹੋ ਗਿਆ, ਉਹਦਾ ਹਾਲੇ ਪਤਾ ਨਹੀਂ ਚੱਲਿਆ। ਤੇ ਇੱਕ ਕੁੜੀ ਡੇਰਾਬੱਸੀ ਦੀ ਸੀਗੀ, ਜੋ ਕੈਨੇਡਾ ਓਟਵਾ ਸ਼ਹਿਰ 'ਚ ਪੜ੍ਹਨ ਆਈ ਸੀਗੀ, ਤਕਰੀਬਨ 2023 ਦੇ ਵਿੱਚ ਆਈ ਆ, ਉਹ ਦੱਸਦੇ ਨੇਗੇ। ਤੇ ਉਹਦੇ ਫਾਦਰ ਸਾਹਿਬ ਕਹਿ ਰਹੇ ਨੇਗੇ ਕਿ ਮੇਰੀ ਬੇਟੀ ਨਾਲ ਮੇਰੀ ਤਕਰੀਬਨ 25 ਅਪ੍ਰੈਲ ਨੂੰ ਗੱਲ ਹੋਈ ਸੀ। ਤੇ ਉਹ ਕਹਿੰਦੇ ਨੇ ਉਸ ਟਾਈਮ ਉਹਨੇ ਪੜ੍ਹਾਈ ਪੂਰੀ ਹੋ ਗਈ ਸੀ, ਆਈਲੈਟ ਦਾ ਪੇਪਰ ਦੇਣ ਜਾਣਾ ਸੀਗਾ, ਜੋ ਕਿ ਬਾਈ ਜੀ 25 ਅਪ੍ਰੈਲ ਨੂੰ। ਉਹ ਕਹਿੰਦੇ ਘਰੋਂ ਨਿਕਲੀ ਆ, ਮੈਨੂੰ ਦੱਸ ਕੇ ਨਿਕਲੀ ਆ ਵੀ ਪੇਪਰ ਐਗਜ਼ਾਮ ਦੇਣ ਜਾਂਦੀ ਆ, ਟੈਸਟ ਵਗੈਰਾ। ਤਾਂ ਉਸ ਤੋਂ ਬਾਅਦ ਕੀ ਹੋਇਆ, ਉਹਦਾ ਫੋਨ ਬੰਦ ਆਇਆ ਤੇ ਉਦੋਂ ਬਾਅਦ ਘਰੇ ਗੱਲ ਨਹੀਂ ਹੋਈ। ਤਾਂ ਉਹਨਾਂ ਨੇ ਫੋਨ ਫਾਨ ਕੀਤੇ, ਫੋਨ ਨਹੀਂ ਮਿਲਿਆ ਤੇ ਦੂਜਿਆਂ ਨੂੰ ਫੋਨ ਕੀਤੇ, ਉਹ ਵੀ ਨਹੀਂ ਮਿਲੇ ਫੋਨ। ਫਿਰ ਕਹਿ ਰਹੇ ਨੇ ਉਹਨਾਂ ਦੇ ਭੂਆ ਦੀ ਕੁੜੀ ਉੱਥੇ ਹੀ ਰਹਿੰਦੀ ਸੀਗੀ ਲਵੇ ਕਿਤੇ ਨੇੜੇ, ਤੇ ਉਹਦੀ ਭੂਆ ਦੀ ਕੁੜੀ ਨੇ ਉਹਨੂੰ ਭਾਲਣ ਦੀ ਕੋਸ਼ਿਸ਼ ਕੀਤੀ, ਜਿੱਦਾਂ ਕਹਿ ਲਓ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਕਾਫੀ ਉਹਦੀਆਂ ਫੋਟੋਆਂ ਵਗੈਰਾ ਜਾਂ ਹੋਰ ਜਗ੍ਹਾ ਦੇ ਵਿੱਚ ਭਾਲੀ, ਤਾਂ ਉਹ ਨਹੀਂ ਮਿਲੀ। ਫਿਰ ਉਹਦੇ ਫਾਦਰ ਸਾਹਿਬ ਦੱਸ ਰਹੇ ਨੇ ਕਿ ਸਾਨੂੰ 27 ਅਪ੍ਰੈਲ ਨੂੰ ਫੋਨ ਆਇਆ, ਜੋ ਕਿ ਡੇਰਾਬੱਸੀ ਰਹਿੰਦੇ ਨੇ ਉਹਨਾਂ ਦੇ ਫਾਦਰ ਫੈਮਿਲੀ, ਕੁੜੀ ਪੜ੍ਹਨ ਆਈ ਸੀਗੀ। ਤਾਂ ਬਈ ਜਦੋਂ ਡੇਰਾਬੱਸੀ ਦੇ ਵਿੱਚ ਕਾਲ ਉਹਨਾਂ ਨੂੰ ਪਹੁੰਚੀ ਪੁਲਿਸ ਦੀ, ਤਾਂ ਪੁਲਿਸ ਨੇ ਦੱਸਿਆ ਵੀ ਤੁਹਾਡੀ ਬੇਟੀ ਦੀ ਲਾਸ਼ ਮਿਲੀ ਆ, ਜੋ ਮ੍ਰਿਤਕ ਪਾਈ ਗਈ ਹੈ। ਤਾਂ ਤੁਹਾਨੂੰ ਪਤਾ ਯਾਰ ਮਾਪਿਆਂ 'ਤੇ ਕਿੰਨੀ ਬੁਰਾ ਅਸਰ ਪੈਂਦਾ, ਛੋਟੀ ਉਮਰ ਦੀ ਕੁੜੀ ਸੀਗੀ ਤੇ ਹਲੇ ਆਏ ਨੂੰ 2 ਸਾਲ ਹੋਏ ਸੀਗੇ ਤੇ ਬਈ ਮ੍ਰਿਤ ਪਾਈ ਗਈ। ਤਾਂ ਉਦੋਂ ਬਾਅਦ ਕਹਿੰਦੇ ਉਹਨਾਂ ਦੇ ਫਾਦਰ ਸਾਹਿਬ ਨੇ ਦੁਬਾਰਾ ਪੁਲਿਸ ਦੀ ਫੇਰ ਕਾਲ ਗਈ ਕਿ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਹੁਣ ਲਾ ਲਓ ਵੀ ਮੈਡੀਕਲ ਹੋਣਾ ਵੀ ਇਹਦੇ ਵਿੱਚ ਬੁਲਟ ਪਾਈ ਜਾਂਦੀ ਆ ਜਾਂ ਕੋਈ ਵੀ ਕਿੱਦਾਂ ਦੀ ਕਿੱਦਾਂ ਮੌਤ ਹੋਈ ਇਹਦੇ ਵਿੱਚ, ਹਲੇ ਇਹਦੀ ਇਨਵੈਸਟੀਗੇਟ ਚੱਲ ਰਹੀ ਆ। ਉਹ ਕਹਿੰਦੇ ਅਸੀਂ ਇਹਦੇ ਜੋ ਲੋਕੇਸ਼ਨ ਸੀ ਫੋਨ ਦੀ, ਉਹ ਵੀ ਘਰ ਕੋਲੇ ਆ ਕੇ ਬੰਦ ਹੋਈ ਆ ਰਾਤ ਨੂੰ 11 ਵਜੇ ਕਹਿ ਰਹੇ ਨੇਗੇ, ਜੋ ਸਾਨੂੰ ਖਬਰ ਮਿਲੀ ਆ। ਤਾਂ ਵੀਰੋ ਬੜੀ ਦੁਖਦ ਭਰੀ ਖਬਰ ਆ ਤੇ ਮਾਂ ਪਿਓ ਇੰਡੀਆ ਰੋ ਰਹੇ ਨੇਗੇ ਤੇ ਉਹ ਅੱਜ ਇਹ ਕਹਿ ਰਹੇ ਨੇ ਕਿ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਭੇਜਣਾ ਨਹੀਂ ਚਾਹੁੰਦਾ ਸੀ ਆਪਦੀ ਬੱਚੀ ਨੂੰ ਕੈਨੇਡਾ ਦੇ ਵਿੱਚ। ਤੇ ਕਹਿੰਦੇ ਵੀ ਮੈਂ ਭੇਜਣਾ ਨਹੀਂ ਚਾਹੁੰਦਾ ਸੀ, ਪਰ ਬੱਚੇ ਆ ਗਏ ਕੈਨੇਡਾ ਦੇ ਵਿੱਚ। ਉਹਦਾ ਸੁਪਨਾ ਹੁੰਦਾ ਚਲੋ ਬੱਚਿਆਂ ਦਾ ਵੀ ਪੜ੍ਹ ਲਿਖ ਕੇ ਵੱਡਾ ਕੋਈ ਡਾਕਟਰ ਬਣਾ, ਸਰਜਨ ਬਣਾ। ਕਹਿੰਦੇ ਪੜ੍ਹਾਈ ਕਰ ਰਹੀ ਸੀ ਮੇਰੀ ਗੁੜੀਆ, ਪਰ ਕਹਿੰਦੇ ਮੈਂ ਅੱਜ ਕੈਨੇਡਾ ਭੇਜ ਕੇ ਆਪਦੀ ਗੁੜੀਆ ਵੀ ਖੋ ਲਈ। ਕਿਉਂ ਬਈ ਮਾਂ ਬਾਪ ਨੂੰ ਇਹ ਹੁੰਦਾ ਸ਼ਾਇਦ ਉਸ ਦਿਨ ਮੈਂ ਰੋਕ ਲਾਦਾ ਜਾਂ ਕੁੜੀ ਦੇ ਥੋੜ੍ਹਾ ਜਿਹਾ ਘੂਰਦਾ ਦਾ ਮੈਂ ਕਹਿ ਤਾ ਵੀ ਨਹੀਂ ਜਾਣਾ, ਤੂੰ ਉਰੇ ਪੜ੍ਹ ਜੋ ਕੋਰਸ ਕਰਨਾ। ਤਾਂ ਉਹ ਗੱਲ ਬਈ ਅੱਜ ਮਾਂ ਬਾਪ ਨੂੰ ਵੀ ਯਾਦ ਆਉਂਦੀ ਹੋਣੀ।
ਕਿ ਇਹ ਸ਼ਾਇਦ ਚੰਗੀ ਗੱਲ ਨਹੀਂ ਹੋਈ, ਵਧੀਆ ਗੱਲ ਨਹੀਂ ਹੋਈ। ਕਿਉਂ ਹਰੇਕ ਕੋਈ ਅੱਜ ਉਹ ਮਾਂ ਪਿਓ ਨਿਊਜ਼ 'ਤੇ ਕਹਿ ਰਹੇ ਨੇਗੇ, ਸ਼ਾਇਦ ਤੁਸੀਂ ਆਮ ਨਿਊਜ਼ 'ਤੇ ਨਾ ਸੁਣਿਆ ਹੋਵੇ ਅਤੇ ਉਹ BBC news 'ਤੇ ਆਇਆ ਗਾ। ਉਹ ਮਾਂ ਪਿਓ ਕਹਿ ਰਹੇ ਨੇ ਕਿ ਆਪਦੀ ਬੱਚੀ ਨੂੰ ਤੁਸੀਂ ਬਾਹਰ ਨਾ ਤੋਰੋ, ਇੱਥੇ ਬਹੁਤ ਕੁਛ ਆ, ਤੁਸੀਂ ਇੱਥੇ ਪੜ੍ਹਾ ਲਓ, ਲਿਖਾ ਲਓ, ਇੱਥੇ ਕੋਈ ਜੋਬ ਦਵਾ ਲਓ, ਤੁਸੀਂ ਇੱਥੇ ਵੀ ਪੜ੍ਹਾ ਸਕਦੇ ਹੋ, ਪਰ ਐਡੀ ਦੂਰ ਨਾ ਭੇਜੋ ਜਿੱਥੇ ਮਾਂ ਬਾਪ ਪਿੱਛੇ ਆ ਵੀ ਨਹੀਂ ਸਕਦੇ, ਬੱਚੇ ਨੂੰ ਸਪੋਰਟ ਵੀ ਨਹੀਂ ਕਰ ਸਕਦੇ। ਕਿਉਂ ਵੀ ਐਡੀ ਵੱਡੀ ਕੰਟਰੀ ਆ, ਆਮ ਲੋਕਾਂ ਨੂੰ ਵੀਜ਼ਾ ਨਹੀਂ ਮਿਲਦਾ ਇੱਥੇ, ਬੜੀ ਮੁਸ਼ਕਲ ਨਾਲ ਵੀਜ਼ਾ ਮਿਲਦਾ ਅਤੇ ਇੱਥੇ ਵੀਜ਼ਾ ਨਹੀਂ ਮਿਲਦਾ। ਅਤੇ ਅੱਜ ਉਹ ਕਹਿ ਰਹੇ ਨੇਗੇ, ਮਾਂ ਪਿਓ ਸਲਾਹਾਂ ਦੇ ਰਹੇ ਨੇ ਕਿ ਵੀਰੋ, ਆਪਦੇ ਬੱਚਿਆਂ ਨੂੰ ਨਾ ਐਡੀ ਦੂਰ ਭੇਜੋ, ਆਪਣੇ ਦੇਸ਼ ਦੇ ਵਿੱਚ ਬਹੁਤ ਕੁਛ ਆ ਅਤੇ ਇੱਥੇ ਬਹੁਤ ਕੁਛ ਕਰ ਵੀ ਸਕਦੇ ਨੇ। ਅਤੇ ਅੱਜ ਤੁਸੀਂ ਲਾ ਲਓ ਬਈ ਐਡੀ ਦੁਰਘਟਨਾ ਹੋਈ ਆ, ਉਹਨਾਂ ਦੇ ਕੁੜੀ, ਇਕੱਲੀ ਕੁੜੀ ਹੋਣੀ, ਚਲੋ ਇੱਕ ਬੱਚਾ ਵੀ ਹੋਣਾ, ਪਰ ਮਾਂ ਪਿਓ ਦੀ ਜਦੋਂ ਕੁੜੀ ਵਗ ਜੇ, 100 ਸੁਪਨੇ ਹੁੰਦੇ ਨੇ ਮਾਂ ਪਿਓ ਦੇ, ਇੰਨੇ ਪੈਸੇ ਲਾ ਕੇ ਭੇਜੀ, ਫਿਰ ਉੱਤੋਂ ਬਈ ਅੱਜ ਉਹਨੇ ਆਪਦੀ ਜਾਨ ਵੀ ਗਵਾ ਲਈ। ਕੀ ਵਜ੍ਹਾ ਹੋਣੀ ਹੈ ਇੱਥੇ ਕੋਈ ਕੁਛ ਨਹੀਂ ਕਹਿ ਸਕਦਾ। ਦੇਖੋ, ਜਿੰਨੇ ਮੂੰਹ ਨੇ ਉਨੀਆਂ ਗੱਲਾਂ ਹੋ ਸਕਦੀਆਂ ਨੇ, ਪਰ ਬਈ ਇਹ ਤਾਂ ਹੁਣ ਆਪਾਂ ਨੂੰ ਕੀ ਪਤਾ ਕੀ ਵਜ੍ਹਾ ਹੋਣੀ ਹੈ। ਪਰ ਬਾਹਰਲੇ ਮੁਲਕਾਂ ਦੇ ਵਿੱਚ ਵੀਰੋ, ਮੈਨੂੰ ਪਹਿਲਾਂ ਵੀ ਬਹੁਤ ਬਜ਼ੁਰਗਾਂ ਨੇ ਕਿਹਾ, ਇੰਡੀਆ ਦੇ ਵਿੱਚ ਬਹੁਤ ਕੁਛ ਆ, ਸੌਖੀ ਰੋਟੀ ਆ, ਤੁਸੀਂ ਨਾ ਇੱਕ ਦੂਸਰੇ ਦੇ ਪਿੱਛੇ ਲੱਗੋ ਕਿ ਇੱਥੇ ਕਿਸ਼ਤਾਂ 'ਤੇ ਗੱਡੀਆਂ ਲੈਣੀਆਂ ਨੇ, ਕਿਸ਼ਤਾਂ 'ਤੇ ਫੋਨ ਲੈਣੇ ਨੇ। ਵੀਰੋ, ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਸੌਖੀ ਰੋਟੀ ਮਿਲਦੀ ਆ। ਜਿਹੜੇ ਜਵਾਕਾਂ ਨੇ ਕਿਤੇ ਇੰਡੀਆ ਨਾ ਭਾਂਡਾ ਇੱਥੋਂ ਚੱਕ ਕੇ ਇੱਥੇ ਚਾਹ ਨਹੀਂ ਧਰਿਆ ਨਹੀਂ ਸੀਗਾ, ਚਾਹੇ ਕੁੜੀਆਂ ਕਹਿ ਲਓ ਚਾਹੇ ਮੁੰਡੇ ਕਹਿ ਲਓ, ਅਤੇ ਉਹ ਉਰੇ ਆ ਗਏ। ਉਹਨਾਂ ਕੋਲੇ ਕੋਈ ਸਕਿੱਲ ਵੀ ਨਹੀਂ ਹੈਗੀ ਸੀ ਬਾਈ, ਕੋਈ ਕੰਮ ਵੀ ਨਹੀਂ ਜਾਣਦੇ ਸੀਗੇ। ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਹੁੰਦਾ ਸਟਿੱਪਣੀ ਕਿੱਦਾਂ ਬਦਲਦੀ ਆ, ਉਹਨਾਂ ਨੇ EMI 'ਤੇ ਗੱਡੀ ਲੈ ਰੱਖੀ ਆ। ਬਸ ਉਹਨਾਂ ਨੇ ਐਂ ਸ਼ੌਂਕ ਵੀ ਗੱਡੀ ਲੈ ਲਈ, ਇਹ ਨਹੀਂ ਸੋਚਿਆ ਵੀ EMI 'ਤੇ, ਕੈਸ਼ 'ਤੇ ਤਾਂ ਲੈ ਨਹੀਂ ਸਕਦੇ ਬਈ ਉਰੇ ਕੋਈ ਵੀ। ਗੱਡੀਆਂ ਕਢਾ ਲਈਆਂ ਅਤੇ ਬਣਿਆ ਤਾਂ ਕੁਛ ਨਹੀਂ ਹੈਗਾ ਨਾ। ਤਾਂ ਜਿਹੜਾ ਬੱਚਾ ਇੱਕ ਵਾਰੀ ਉਰੇ ਆਇਆ ਤਾਂ ਵੀਰੋ, ਉਹ ਬੱਚਾ ਵਾਪਸ ਨਹੀਂ ਮੁੜਦਾ ਤੁਹਾਡਾ, ਚਾਹੇ ਉਰੇ ਉਹਨੂੰ ਭੁੱਖਾ ਮਰਨਾ ਪਵੇ, ਕੁਛ ਕਰਨਾ ਪਵੇ। ਹੈਗੀ ਤਾਂ ਕੋਈ ਖਾਸ ਗੱਲ ਨਹੀਂ ਉਰੇ, ਕੋਈ ਖਾਸ ਕਮਾਈ ਵੀ ਨਹੀਂ ਦਿਖੀ ਸਾਨੂੰ, ਕਿਉਂ ਪਹਿਲਾਂ ਹੈਗੀਆਂ ਸੀ ਕਮਾਈਆਂ ਬੁੜਿਆਂ ਵੇਲੇ। ਅੱਜ ਦੇ ਟਾਈਮ 'ਚ ਤਾਂ ਬਈ ਬਹੁਤ ਬੁਰਾ ਹਾਲ ਆ ਉਰੇ ਬੱਚਿਆਂ ਦਾ। ਬੱਚੇ ਤੁਹਾਨੂੰ ਸੱਚ ਨਹੀਂ ਦੱਸਦੇ, ਕਿਉਂ ਸੱਚ ਇਹ ਕਹਿਣਗੇ ਵੀ ਸਾਡੇ ਮਾਂ ਪਿਓ ਪੁੱਠੇ ਮੁੜਿਓ, ਅਸੀਂ ਪੁੱਠਾ ਮੁੜਨਾ ਨਹੀਂ। ਕਿਉਂ ਉਹਨਾਂ ਨੂੰ ਆਜ਼ਾਦੀ ਮਿਲ ਗਈ ਬਈ। ਆਪਣੇ ਇੰਡੀਆ 'ਚ ਕੀ ਹੁੰਦਾ, ਮਾਂ ਪਿਓ ਪਿਆਰ ਕਰਦਾ ਹੁੰਦਾ, ਉਹਨਾਂ ਦੀ ਘੂਰ 'ਚ ਰਹਿਣਾ ਪੈਂਦਾ, ਥੋੜ੍ਹਾ ਜ਼ਮਾਨੇ ਦੇ ਹਿਸਾਬ ਨਾਲ ਵੀ ਰਹਿਣਾ ਪੈਂਦਾ ਬਈ। ਉੱਥੇ ਆਪਾਂ ਓਪਨ ਨਹੀਂ ਚੱਲ ਸਕਦੇ, ਆਪਦੇ ਫਰੈਂਡਾਂ ਨੂੰ, ਮੁੰਡਿਆਂ ਨੂੰ, ਕੁੜੀ ਆ ਜਾਂ ਮੁੰਡਾ, ਕੁੜੀਆਂ ਨੂੰ ਆਪਦੇ ਘਰੇ ਨਹੀਂ ਬੁਲਾ ਸਕਦਾ। ਕਿਉਂ ਉੱਥੇ ਥੋੜ੍ਹਾ ਜਿਹਾ ਬਈ ਇੱਕ ਸੰਸਕਾਰ ਨੇ ਉੱਥੇ। ਮੈਂ ਕਹਿਣਾ ਜੇ ਸੰਸਕਾਰ ਆ ਜਾਂ ਸੰਸਕ੍ਰਿਤੀ ਚੱਲਦੀ ਆ ਤਾਂ ਬਹੁਤ ਵਧੀਆ ਗੱਲ ਆ ਬਈ। ਅੱਜ ਬਾਹਰ ਆ ਕੇ ਜਿਹੜੇ ਕਬੀਲਦਾਰ ਬੰਦੇ ਨੇ ਜਾਂ ਕੋਈ ਦੇਖੋ ਪੈਸੇ ਨੂੰ ਨਹੀਂ ਪਿਆਰ ਕਰਦਾ, ਰਿਸ਼ਤਿਆਂ ਨੂੰ ਅਹਿਮੀਅਤ ਦਿੰਦਾ, ਉਹਨੂੰ ਪਤਾ ਲੱਗਦਾ ਬਈ ਕਿ ਬਾਹਰ ਕੁਛ ਨਹੀਂ ਰੱਖਿਆ।
ਤੇ ਦੇਖਿਆ ਜਾਵੇ ਆਪਾਂ ਪੰਜਾਬ ਦੇ ਵਿੱਚ ਮਾਂ ਪਿਓ ਤੋਂ ਝਿੜਕਾਂ ਖਾ ਕੇ ਬਹੁਤ ਪਿਆਰ ਮਿਲਦਾ, ਤੇ ਉੱਥੇ ਸੰਸਕ੍ਰਿਤੀ ਆ, ਤਾਂ ਜੇ ਬਈ ਆਪਦੇ ਕਹਿ ਲਓ ਸੰਸਕਾਰ ਨੂੰ ਬਚਾਉਣਾ ਗਾ, ਆਪਦੇ ਕਲਚਰ ਨੂੰ ਬਚਾਉਣਾ, ਤਾਂ ਥੋੜ੍ਹਾ ਰੂਲਾਂ ਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ ਗਾ। ਤਾਂ ਉੱਥੇ ਬਹੁਤ ਵਧੀਆ ਨੇ, ਰੂਲ ਵੀ ਵਧੀਆ ਨੇ, ਰੋਟੀ ਵੀ ਸੌਖੀ ਆ ਤੇ ਇੱਕ ਚੰਗੇ ਤਰੀਕੇ ਨਾਲ ਰਹਿਣ ਨੂੰ ਮਿਲਦਾ ਤੇ ਵਧੀਆ ਸੌਖੀ ਰੋਟੀ ਖਾਂਦੇ ਆ। ਕੋਈ ਇੱਦਾਂ ਨਹੀਂ ਹੈਗਾ ਕਿ ਉਹਨਾਂ ਨੂੰ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਰੋਟੀ ਪਿੱਛੇ। ਤੇ ਮੈਂ ਤਾਂ ਕਹਿਣਾ ਵਧੀਆ ਗੱਲ ਆ ਬਈ, ਤੁਸੀਂ ਇਹ ਤੋਂ ਇੱਕ ਸਿੱਖ ਲਓ, ਅੱਜ ਕੁੜੀ ਦਾ ਮਾਂ ਪਿਓ ਕੀ ਕਹਿ ਰਿਹਾ ਤੇ ਕੀ ਨਹੀਂ ਕਹਿ ਰਿਹਾ। ਫਿਰ ਵੀ ਆਪਦੇ ਜਵਾਕਾਂ ਨੂੰ ਸੋਚ ਕੇ ਬਾਹਰ ਭੇਜਿਆ ਕਰੋ। ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ।